ਸ਼੍ਰੀ ਰਾਧਾ ਕ੍ਰਿਸ਼ਨ ਚੈਰੀਟੇਬਲ ਸੁਸਾਇਟੀ ਗੀਤਾ ਭਵਨ ਵਿਖੇ ਚੱਲ ਰਹੇ ਉਸਾਰੀ ਦੇ ਕੰਮ ਵਿੱਚ ਸ਼ਹਿਰ ਵਾਸੀਆਂ, ਐਨਆਰਆਈ ਵੀਰਾਂ ਅਤੇ ਦਾਨੀ ਸੱਜਣਾਂ ਦਾ ਵਡਮੁੱਲਾ ਯੋਗਦਾਨ ਮਿਲ ਰਿਹਾ ਹੈ। ਗੀਤਾ ਭਵਨ ਵਿੱਚ ਸ਼੍ਰੀ ਰਾਧਾ ਕ੍ਰਿਸ਼ਨ ਜੀ ਦੇ ਮੰਦਰ ਦੀ ਉਸਾਰੀ ਦੇ ਕੰਮ ਦੀ ਸ਼ੁਰੂਆਤ 7 ਦਸੰਬਰ ਨੂੰ ਹੋਣ ਜਾ ਰਹੀ ਹੈ। ਗੀਤਾ ਭਵਨ ਦੇ ਪ੍ਰਧਾਨ ਅਜੇ ਮਾਟਾ, ਪਵਨ ਸ਼ਰਮਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ, 7 ਦਸੰਬਰ ਨੂੰ ਸਵੇਰੇ 8 ਵਜੇ ਤੋਂ ਪੂਜਾ ਔਰ ਚਲੋ ਸ਼ੁਰੂ ਕਰਕੇ ਮੰਦਰ ਦੇ ਉਸਾਰੇ ਦਾ ਨੀਂਹ ਪੱਥਰ ਰੱਖਿਆ ਜਾਵੇਗਾ, ਜਿਸ ਲਈ ਉਹਨਾਂ ਸਾਰਿਆਂ ਨੂੰ ਸੱਦਾ ਦਿੱਤਾ ਹੈ। ਇਸ ਦੇ ਨਾਲ ਹੀ ਉਹਨਾਂ ਦੱਸਿਆ ਕਿ ਗੀਤਾ ਭਵਨ ਲਈ 1,05,000 ਰੁਪਏ ਦਾ ਚੈੱਕ ਹਰਗੁਲਾਲ ਗੋਲਡੀ ਬੱਤਰਾ ਦੇ ਪਰਿਵਾਰ ਵੱਲੋਂ ਗੀਤਾ ਭਵਨ ਨੂੰ ਦਿੱਤਾ ਗਿਆ। ਇਸ ਤੋਂ ਇਲਾਵਾ 50,000 ਦਾ ਚੈੱਕ ਦਿੱਲੀ ਰਾਮ ਗੌਤਮ ਪੰਡਿਤ ਜੀ ਦੇ ਪਰਿਵਾਰ ਵੱਲੋਂ ਦਿੱਤਾ ਗਿਆ। 200 ਪੌਂਡ ਇੰਗਲੈਂਡ ਤੋਂ ਆਏ ਸੰਘ ਢੇਸੀਆਂ ਨਿਵਾਸੀ ਕੈਂਥ ਪਰਿਵਾਰ ਵੱਲੋਂ ਦਿੱਤੇ ਗਏ। ਇਸ ਮੌਕੇ ਕੌਂਸਲਰ ਪ੍ਰੋਫੈਸਰ ਰਿਸ਼ੂ, ਕੇਬਲ ਬਜਾਜ, ਰਾਕੇਸ਼ ਕੁਮਾਰ ਮਿੰਟੂ, ਮੋਨੂ ਬੱਤਰਾ, ਸ਼ਿਵ ਗੌਰਵ ਕੌਸ਼ਲ, ਰਾਕੇਸ਼ ਸ਼ਰਮਾ, ਮਹਿੰਦਰਪਾਲ ਗੁਗਨਾਨੀ, ਪੰਡਿਤ ਡੀ.ਆਰ. ਗੌਤਮ, ਰਜਿੰਦਰ ਪ੍ਰਸਾਦ ਗੋਇਲ, ਕ੍ਰਿਸ਼ਨ ਲਾਲ ਗੁਗਨਾਨੀ, ਪ੍ਰਾਣਨਾਥ ਮੱਕੜ, ਮੁਨੀਸ਼ ਬਾਵਾ, ਰਜਿੰਦਰ ਵਰਮਾ, ਅੰਚਲ ਜਿਊਲਰ, ਆਸ਼ੀਸ਼ ਗੁਗਨਾਨੀ, ਮਾਇਆ ਦੇਵੀ, ਕਿਰਨ ਬਾਲਾ, ਨੈਂਸੀ ਗੁਗਨਾਨੀ ਹਾਜ਼ਰ ਸਨ। ਇਸ ਮੌਕੇ ਗੀਤਾ ਭਵਨ ਦੇ ਪ੍ਰਧਾਨ ਅਜੇ ਮਾਟਾ ਨੇ ਰਾਕੇਸ਼ ਕੁਮਾਰ ਅਤੇ ਉਹਨਾਂ ਦੇ ਸਮੁੱਚੇ ਪਰਿਵਾਰ ਦਾ ਸਹਿਯੋਗ ਦੇਣ ਲਈ ਧੰਨਵਾਦ ਕੀਤਾ।
ਲਾਲ ਕੀ, ਜੁਗਲ ਜੋੜੀ ਸਰਕਾਰ ਕੀ। ਸੋ ਬੜੀ ਖੁਸ਼ੀ ਦੀ ਗੱਲ ਹੈ ਕਿ ਗੀਤਾ ਭਵਨ ਵਿਖੇ 7 ਤਰੀਕ ਨੂੰ ਸ਼੍ਰੀ ਰਾਧਾ ਕ੍ਰਿਸ਼ਨ ਮੰਦਰ ਦੀ ਉਸਾਰੀ ਦਾ ਕੰਮ ਸ਼ੁਰੂ ਹੋਣ ਜਾ ਰਿਹਾ ਹੈ। ਸੋ ਸਾਡੇ ਰਕੇਸ਼ ਸ਼ਰਮਾ ਜੀ ਔਰ ਉਹਨਾਂ ਦੀ ਧਰਮ ਪਤਨੀ ਵੱਲੋਂ 2,51,000 ਰੁਪਈਆ ਜਿਹੜੀ ਪਹਿਲੀ ਕਿਸ਼ਤ ਆ, ਉਹ ਮੰਦਰ ਲਈ ਦੇ ਦਿੱਤੀ ਗਈ ਹੈ। ਸੋ ਸਾਰੇ ਸ਼ਹਿਰ ਵਾਸੀਆਂ ਨੂੰ ਔਰ ਸਾਰੇ ਸਾਡੇ ਟਰਸਟੀ ਨੂੰ, ਜਿੰਨੇ ਵੀ ਸਾਡੇ ਮੈਂਬਰ ਹੈ, ਸਾਡੇ ਸ਼ਹਿਰ ਵਾਸੀ ਆ, ਸਾਰਿਆਂ ਨੂੰ ਬੇਨਤੀ ਹੈ ਕਿ ਉਹ 7 ਤਰੀਕ ਨੂੰ ਗੀਤਾ ਭਵਨ ਸਵੇਰੇ 8 ਤੋਂ ਲੈ ਕੇ 10 ਵਜੇ ਤੱਕ ਇਹ ਪ੍ਰੋਗਰਾਮ ਹੋਏਗਾ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਪਹੁੰਚੋ ਔਰ ਰਾਧੇ ਕ੍ਰਿਸ਼ਨ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਔਰ ਹੋਰ ਖੁਸ਼ੀ ਦੀ ਗੱਲ ਹੈ, ਕਹਿੰਦੇ ਚਿੜੀ ਚੋਂਚ ਭਰ ਲੈ ਗਈ, ਨਦੀ ਨਾ ਘਟਿਓ ਨੀਰ, ਦਾਨ ਦੇਹ ਨਾ ਨਹੀਂ ਘਟੇ, ਕਹਿ ਗਏ ਭਗਤ ਕਬੀਰ। ਸੋ ਬੜੀ 1,05,000 ਰੁਪਈਆ ਸਾਡਾ ਵੱਡਾ ਵੀਰ ਗੋਲਡੀ ਬੱਤਰਾ ਜੀ, ਜਿਨ੍ਹਾਂ ਨੇ ਗੀਤਾ ਭਵਨ ਨੂੰ ਦਿੱਤੇ ਆ, ਟਰਸਟ ਵੱਲੋਂ ਬਹੁਤ ਬਹੁਤ ਧੰਨਵਾਦ ਹੈ। ਸਾਡੇ ਪੰਡਤ ਜੀ ਦਿੱਲੀ ਰਾਮ ਜੀ ਗੌਤਮ 50,000 ਰੁਪਈਆ ਦਿੱਤਾ ਹੈ, ਉਹਨਾਂ ਦਾ ਵੀ ਬਹੁਤ ਬਹੁਤ ਟਰਸਟ ਵੱਲੋਂ ਧੰਨਵਾਦ। ਸਤਨਾਮ ਸਿੰਘ ਜੀ ਕੈਂਥ, ਉਹਨਾਂ ਨੇ 23,400 ਰੁਪਈਆ ਯੂਕੇ ਤੋਂ ਭੇਜਿਆ ਹੈ। ਸੋ ਅਸੀਂ ਟਰਸਟ ਵੱਲੋਂ ਸਾਰੇ ਦਾਨੀ ਸੱਜਣਾ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਕਹਿੰਦੇ ਆ ਵੀ ਦਾਨ ਦੇਣ ਨਾਲ ਬਹੁਤ ਵਧੀਆ ਕੰਮ ਹੈ। ਦਾਨ ਜਿਹੜਾ ਦੇਗਾ ਨਾ ਤੇ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੂਗਾ। ਸੋ ਅਸੀਂ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਗੀਤਾ ਭਵਨ ਦਾ ਕੰਮ ਚੱਲ ਰਿਹਾ ਹੈ, ਤੁਸੀਂ ਸਾਰੇ ਆਪਣਾ ਸਹਿਯੋਗ ਜ਼ਰੂਰ ਦਿਓ। ਬੋਲੋ ਬਾਂਕੇ ਬਿਹਾਰੀ ਲਾਲ ਕੀ, ਜਗਕਾਰ ਕੀ।